ਦੋਸਤੋ, ਮੈਂ ਤੁਹਾਡਾ ਸ਼ੇਬ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਇਸ਼ਕ, ਪਿਆਰ, ਮੁਹੱਬਤ। ਇੱਕ ਦੋ ਵੀਡੀਓ ਮੈਂ ਪਹਿਲਾਂ ਵੀ ਪਾਈਆਂ ਸੀ, ਪਰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੱਖਰੀ ਹੈ। ਸੋ ਪਿਆਰ, ਇਸ਼ਕ, ਮੁਹੱਬਤ ਦੀ ਗੱਲ ਕਰਦੇ ਹਾਂ, ਜਿਹੜੇ ਕਿ ਸ਼ਿੱਦਤ ਚਾਹੁੰਦੇ ਹਨ, ਜਿਹੜੇ ਕਿ ਅਟੈਚਮੈਂਟ ਚਾਹੁੰਦੇ ਹਨ, ਜਿਹੜੇ ਕਿ ਸੈਕਰੀਫਾਈਸ ਦੀ ਭਾਵਨਾ ਹੁੰਦੀ ਹੈ। ਮੈਨੂੰ ਇੱਕ ਦ੍ਰਿਸ਼ਟਾਂਤ ਯਾਦ ਆ ਗਿਆ ਕਿ ਮਜਨੂੰ ਤੇ ਲੇਲਾ ਦਾ ਬਹੁਤ ਜ਼ਿਆਦਾ ਪਿਆਰ ਸੀ। ਕਹਿੰਦੇ ਇੱਕ ਵਾਰੀ ਇਹੋ ਜਿਹੀ ਸਥਿਤੀ ਬਣ ਗਈ ਕਿ ਲੇਲਾ ਦੀ ਗਲੀ ਦੇ ਵਿੱਚੋਂ ਮਜਨੂੰ ਨੂੰ ਜਾਣਾ ਬੰਦ ਕਰਤਾ, ਬੈਨ ਕਰ ਦਿੱਤਾ ਕਿ ਉੱਥੇ ਨਹੀਂ ਆ ਸਕਦਾ। ਤਾਂ ਮਜਨੂੰ ਨੇ ਫਿਰ ਕਈ ਤਰ੍ਹਾਂ ਦੇ ਤਰੀਕੇ ਅਪਣਾਏ। ਤਾਂ ਇੱਕ ਵਾਰੀ ਕਲੰਦਰ ਸੀ, ਇੱਕ ਮਦਾਰੀ ਸੀ, ਉਹਦਾ ਰਿੱਛ ਮਰ ਗਿਆ। ਤਾਂ ਮਜਨੂੰ ਨੇ ਉਸ ਨੂੰ ਕਿਹਾ ਵੀ ਤੂੰ ਰੋਨਾ ਕਿਉਂ ਆ? ਕਹਿੰਦਾ ਜੀ ਮੇਰਾ ਰਿੱਛ ਮਰ ਗਿਆ, ਮੇਰੀ ਰੋਜੀ ਰੋਟੀ ਖਤਮ ਹੋ ਗਈ। ਉਹ ਕਹਿੰਦਾ ਤੂੰ ਮੈਨੂੰ ਰਿੱਛ ਬਣਾ ਲਾ, ਮੇਰਾ ਮੂੰਹ ਕਾਲਾ ਕਰਕੇ ਮੈਨੂੰ ਉੱਥੇ ਉਸ ਗਲੀ ਦੇ ਵਿੱਚ ਲੈ ਜਾ ਤਾਂ ਕਿ ਮੈਂ ਇੱਕ ਵਾਰੀ ਲੇਲਾ ਦੇ ਦੀਦਾਰ ਕਰ ਲਵਾਂ। ਇੰਨੀ ਸ਼ਿੱਦਤ ਸੀ ਔਰ ਜਾ ਕੇ ਮਜਨੂੰ ਉੱਥੇ ਨੱਚਿਆ ਰਿੱਛ ਬਣ ਕੇ। ਪਿਆਰ ਹੋਣਾ ਚਾਹੀਦਾ ਤੇ ਇੱਦਾਂ ਦਾ ਹੋਣਾ ਚਾਹੀਦਾ। ਸੋ ਇੱਕ ਹੋਰ ਹੈ ਕਿ ਰਾਂਝਾ ਤੇ ਹੀਰ ਦਾ ਆਪਸ ਵਿੱਚ ਬੜਾ ਪਿਆਰ ਸੀ। ਇੱਕ ਵਾਰੀ ਹੀਰ ਕਢਾਈ ਕਰ ਕੱਢ ਰਹੀ ਸੀ ਤੇ ਔਰ ਉਸ ਦੀ ਮਾਂ ਨੇ ਉਹਨੂੰ ਕਿਹਾ ਕਿ ਜਾ ਅੰਦਰ ਜਾ ਕੇ ਇਹ ਆਪਣੀ ਜਿਹੜੀ ਸੂਈ ਆ ਉਸ ਨੂੰ ਕੰਧ ਦੇ ਵਿੱਚ ਲਾ। ਕੰਧ ਕੱਚਾ ਕੱਚੀਆਂ ਕੰਧਾਂ ਹੁੰਦੀਆਂ ਸਨ ਤੇ ਜਿਹੜੀ ਸੂਈ ਸੀ ਤਾਂ ਕਿ ਕਿਤੇ ਗੁਆਚ ਨਾ ਜਾਵੇ। ਤਾਂ ਜਦੋਂ ਹੀਰ ਅੰਦਰ ਗਈ ਤਾਂ ਘੰਟਾ ਦੋ ਘੰਟੇ ਵਾਪਸ ਹੀ ਨਾ ਆਈ। ਤਾਂ ਉਸ ਦੀ ਮਾਂ ਉਹਨੂੰ ਹਾਕਾਂ ਮਾਰਨ ਲੱਗੀ, ਕਹਿੰਦੀ ਕੀ ਕਰਨ ਲੱਗ ਪਈ ਆ, ਕਿੱਥੇ ਚਲੇ ਗਈ ਆ? ਤਾਂ ਉਹ ਕਹਿੰਦੀ ਮੈਨੂੰ ਤਾਂ ਸਾਰੇ ਪਾਸੇ ਰਾਂਝਾ ਹੀ ਨਜ਼ਰ ਆਉਂਦਾ, ਮੈਂ ਕਿੱਥੇ ਆਪਣੀ ਜਿਹੜੀ ਹੈ ਸੂਈ ਕਿਹੜੀ ਕੰਧ ਦੇ ਵਿੱਚ ਲਾਵਾਂ। ਸੋ ਇੱਦਾਂ ਦਾ ਰਾਂਝਾ ਰਾਂਝਾ ਕਰਦੀ ਨੇ ਮੈਂ ਆਪੇ ਰਾਂਝਾ ਹੋਈ, ਕਹਿ ਦੋ ਨੀ ਮੈਨੂੰ ਦੀਦੋ ਰਾਂਝਾ, ਮੈਨੂੰ ਹੀਰ ਨਾ ਆਖੋ ਕੋਈ। ਸੋ ਇੰਨਾ ਪਿਆਰ ਹੋਣਾ ਚਾਹੀਦਾ, ਇੰਨੀ ਸ਼ਿੱਦਤ ਹੋਣੀ ਚਾਹੀਦੀ ਆ। ਕਹਿੰਦੇ ਇੱਕ ਵਾਰੀ ਉਹ ਕਹਿੰਦੇ ਪਿਆਰ ਦੇ ਲਈ ਉਹ ਜਿਹੜਾ ਹੈਗਾ ਨਾ ਜਿਹਨੂੰ ਕਹਿੰਦੇ ਹੁੰਦੇ ਸ਼ਮਾ ਤੇ ਪਰਵਾਨੇ ਦਾ ਆਪਸ ਵਿੱਚ ਬੜਾ ਹੁੰਦਾ ਆਪਸ ਵਿੱਚ ਪਰ ਸੰਬੰਧ। ਜਿਹੜਾ ਪਰਵਾਨਾ ਉਹ ਸ਼ਮਾ ਦੇ ਆਲੇ ਦੁਆਲੇ ਘੁੰਮਦਾ। ਇੱਕ ਵਾਰੀ ਕਿਸੇ ਨੇ ਉਹਨੂੰ ਪੁੱਛਿਆ ਕਿਸੇ ਬੰਦੇ ਨੂੰ, ਕਹਿੰਦਾ ਵੀ ਤੂੰ ਸ਼ਮਾ ਦਾ ਪਰਵਾਨਾ ਹੈ ਕਿ ਕੀ ਆ? ਕਹਿੰਦਾ ਜੀ ਮੈਂ ਸ਼ਮਾ ਦਾ ਪਰਵਾਨਾ। ਉਹ ਕਹਿੰਦਾ ਕਿੰਨੀਆਂ ਸ਼ਮਾ ਇਸ ਸ਼ਹਿਰ ਦੇ ਵਿੱਚ ਜਗ ਰਹੀਆਂ? ਕਹਿੰਦਾ ਜੀ ਹੋਣੀਆਂ ਤਕਰੀਬਨ ਪੰਜ ਸੌ। ਕਹਿੰਦਾ ਫਿਰ ਤੂੰ ਪਰਵਾਨਾ ਨਹੀਂ, ਇੱਕ ਮੱਛਰ ਆ। ਸੋ ਦੋਸਤੋ, ਪਰਵਾਨਾ ਜਿਹੜਾ ਸਿਰਫ ਇੱਕ ਹੀ ਜਿਹੜੀ ਹੈਗੀ ਆ ਸ਼ਮਾ ਦੇ ਆਲੇ ਦੁਆਲੇ ਘੁੰਮਦਾ। ਸੋ ਕਹਿੰਦੇ ਆ ਕਿ ਇਸ਼ਕ ਦੇ ਵਾਸਤੇ ਜੇ ਕਹਿੰਦੇ ਨਾ ਤੂੰ ਇਸ਼ਕ ਹੈ, ਔਰ ਜਿਹੜੀ ਮੁਹੱਬਤ ਆ, ਪਿਆਰ ਹੈ, ਇੱਕ ਇਸ਼ਕ ਤੇ ਜਿਹੜਾ ਹੈਗਾ ਕਿ ਉਹਨੂੰ ਕਹਿੰਦੇ ਆ ਆਪਸ ਦੇ ਵਿੱਚ ਜਿਹੜਾ ਹੁਸਨ ਆ ਉਹਨਾਂ ਦਾ ਆਪਸ ਵਿੱਚ ਹੁੰਦਾ। ਪਰ ਇਹ ਜ਼ਰੂਰੀ ਨਹੀਂ। ਇਸ਼ਕ ਤਾਂ ਭਗਤ ਸਿੰਘ ਨੂੰ ਆਪਣੀ ਸਾਰੇ ਜ਼ਮੀਨ ਦੇ ਨਾਲ ਸੀ, ਆਪਣੇ ਮਾਦਰੇ ਵਤਨ ਦੇ ਨਾਲ ਸੀ। ਇਸ਼ਕ ਦੇ ਜਿਹੜੇ ਇਸ਼ਕ ਦੇ ਲਈ ਹੈ ਨਾ ਨੱਚਦੇ ਆ, ਉਹ ਬੁੱਲ੍ਹੇ ਸ਼ਾਹ ਹੋਣੀ ਆਪਣੇ ਪੈਰਾਂ ਦੇ ਵਿੱਚ ਘੁੰਗਰੂ ਪਾ ਕੇ ਨੱਚ ਪਏ ਸੀ। ਇਸ਼ਕ ਦੇ ਲਈ ਕਈਆਂ ਨੇ ਆਪਣੀਆਂ ਖੋਪੜੀਆਂ ਲਹਾ ਦਿੱਤੀਆਂ, ਉਹਨੂੰ ਇਸ਼ਕ ਕਹਿੰਦੇ ਆ, ਮੁਹੱਬਤ ਕਹਿੰਦੇ ਆ। ਸਾਚ ਕਹੂੰ ਸੁਣ ਲਿਓ ਸਭੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.